ਸ਼੍ਰੀਆਕਾਲ ਦੋਸਤੋ ਹਾਜ਼ਰ ਆਇਆ ਇੱਕ ਛੋਟੀ ਜੀ ਕਹਾਣੀ ਦੇ ਨਾਲ ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਊਗੀ ਇੱਕ ਪਿੰਡ ਵਿੱਚ ਇੱਕ ਨੀਸ਼ਾ ਨਾਂ ਦੀ ਕੁੜੀ ਰਹਿੰਦੀ ਸੀ ਉਹ ਆਪਣੇ ਮੰਮੀ ਪਾਪਾ ਦੀ ਇਕਲੋਤੀ ਧੀ ਸੀ ਉਸਦੇ ਪਰਿਵਾਰ ਵਿੱਚ ਉਸਦੇ ਮੰਮੀ ਪਾਪਾ ਅਤੇ ਨੀਸ਼ਾ ਤਿੰਨੋ ਜਾਣੇ ਸਨ ਨੀਸ਼ਾ ਉਹਨਾਂ ਦੀ ਇਕਲੋਤੀ ਧੀ ਹੋਣ ਕਾਰਨ ਉਸਦੇ ਮੰਮੀ ਪਾਪਾ ਉਸਨੂੰ ਬਹੁਤ ਪਿਆਰ ਕਰਦੇ ਸੀ ਇਸ ਲਈ ਉਹ ਜੋ ਵੀ ਮੰਗਦੀ ਉਸਦੇ ਮੰਮੀ ਪਾਪਾ ਉਸ ਨੂੰ ਪਹਿਲੇ ਬੋਲ ਤੇ ਹਾਜ਼ਰ ਕਰਦੇ ਨੀਸ਼ਾ ਦੇ ਪਾਪਾ ਦੀ ਜਿਆਦਾ ਕਮਾਈ ਵੀ ਨਹੀਂ ਸੀ ਪਰ ਫਿਰ ਵੀ ਉਹ ਆਪਣੀ ਧੀ ਦੀ ਹਰ ੀਜ ਪੂਰੀ ਕਰਦੇ ਸੀ ਇੱਕ ਦਿਨ ਨੀਸ਼ਾ ਨੇ ਆਪਣੇ ਪਾਪਾ ਨੂੰ ਕਿਹਾ ਕਿ ਪਿਤਾ ਜੀ ਮੇਰੀ ਚੱਪਲ ਬਹੁਤ ਪੁਰਾਣੀ ਹੋ ਗਈ ਹੈ ਕੀ ਤੁਸੀਂ ਮੇਰੇ ਲਈ ਨਵੀਂ ਚੱਪਲ ਲਿਆ ਦੇਵੋਗੇ ਨੀਸ਼ਾ ਦੇ ਪਿਤਾ ਨੇ ਉਸ ਨਾਲ ਵਾਅਦਾ ਕੀਤਾ ਕਿ ਹਾਂ ਪੁੱਤਰ ਮੈਂ ਤੈਨੂੰ ਕੱਲ ਨੂੰ ਹੀ ਨਵੀਂ ਚੱਪਲ ਲਿਆ ਕੇ ਦੇਵਾਂਗਾ ਫਿਰ ਜਦੋਂ ਅਗਲੇ ਦਿਨ ਆਪਣੇ ਵਾਅਦੇ ਅਨੁਸਾਰ ਨੀਸ਼ਾ ਦੇ ਪਿਤਾ ਜੀ ਨੇ ਨਵੇਂ ਚੱਪਲ ਲੈ ਕੇ ਆਇਤ ਨੀਸ਼ਾ ਨੂੰ ਬਹੁਤ ਖੁਸ਼ੀ ਹੋਈ ਅਤੇ ਉਹ ਆਪਣੀ ਨਵੀਂ ਚੱਪਲ ਪਹਿਨ ਕੇ ਸਾਰਾ ਦਿਨ ਗਲੀ ਮੁਹੱਲੇ ਵਿੱਚ ਉਛਲ-ਕੁੱਦ ਕਰਦੀ ਰਹੀ। ਸ਼ਾਮ ਨੂੰ ਜਦੋਂ ਉਹ ਘਰ ਆਈ ਤਾਂ ਉਹ ਰਾਤ ਨੂੰ ਆਪਣੀ ਚੱਪਲ ਉਤਾਰ ਕੇ ਸੌਂ ਗਈ। ਫਿਰ ਅਗਲੇ ਦਿਨ ਨੀਸ਼ਾ ਨੇ ਉਹ ਚੱਪਲ ਨਾ ਪਾਈ ਅਤੇ ਪੁਰਾਣੀ ਚੱਪਲ ਪਾ ਕੇ ਹੀ ਬਾਹਰ ਖੇਡਣ ਲਈ ਚਲੀ ਗਈ ਅਤੇ ਉਸਨੇ ਜਾਂਦੇ-ਜਾਂਦੇ ਆਪਣੇ ਮੰਮੀ ਨੂੰ ਕਿਹਾ ਕਿ ਮੰਮੀ ਮੈਂ ਇਹ ਨਵੀਂ ਚੱਪਲ ਨਹੀਂ ਪਾਵਾਂਗੀ ਕਿਉਂਕਿ ਮੈਨੂੰ ਇਹ ਪਸੰਦ ਨਹੀਂ ਹੈ। ਮੈਂ ਆਪਣੀ ਪੁਰਾਣੀ ਚੱਪਲ ਹੀ ਪਾਵਾਂਗੀ ਐਨਾ ਕਹਿ ਕੇ ਉਹ ਛੱਡਣ ਲਈ ਚਲੀ ਜਾਂਦੀ ਹੈ ਅਤੇ ਨੀਸ਼ਾ ਦੇ ਪਿਤਾ ਜੀ ਇਹ ਗੱਲ ਸੁਣ ਲੈਂਦੇ ਹਨ ਫਿਰ ਨੀਸ਼ਾ ਦੇ ਪਿਤਾ ਜੀ ਵੀ ਉਸ ਦੇ ਪਿੱਛੇ ਹੀ ਚੱਲੇ ਜਾਂਦੇ ਹਨ ਅਤੇ ਉਸ ਨੂੰ ਆਪਣੇ ਕੋਲ ਬੁਲਾ ਕੇ ਕਹਿੰਦੇ ਹਨ ਕਿ ਬੇਟਾ ਜੇਕਰ ਤੂੰ ਇਹ ਚੱਪਲ ਨਹੀਂ ਪਾਉਣੀ ਸੀ ਤਾਂ ਤੂੰ ਮੰਗਵਾਈ ਹੀ ਕਿਉਂ ਅਤੇ ਤੂੰ ਇਸ ਚੱਪਲ ਨੂੰ ਕੱਲ ਸਾਰਾ ਦਿਨ ਪਾ ਕੇ ਰੱਖਿਆ ਇਸ ਲਈ ਅਸੀਂ ਹੁਣ ਇਹ ਚੱਪਲ ਦੁਕਾਨਦਾਰ ਨੂੰ ਵਾਪਸ ਵੀ ਨਹੀਂ ਕਰ ਸਕਦੇ ਫਿਰ ਨੀਸ਼ਾ ਨੇ ਕਿਹਾ ਪਿਤਾ ਜੀ ਮੈਂ ਇਹ ਚੱਪਲ ਮਾਂ ਲਈ ਮੰਗਵਾਈ ਸੀ ਕਿਉਂਕਿ ਮਾਂ ਦੀ ਚੱਪਲ ਟੁੱਟ ਗਈ ਹੈ ਅਤੇ ਖਰਚੇ ਦੇ ਡਰ ਤੋਂ ਉਸ ਨੇ ਕਦੇ ਵੀ ਚੱਪਲ ਨਹੀਂ ਮੰਗਵਾਉਣੀ ਸੀ ਇਸ ਲਈ ਮੈਂ ਉਹ ਚੱਪਲ ਕੱਲ ਸਾਰਾ ਦਿਨ ਪਾ ਕੇ ਰੱਖੀ ਤਾਂ ਜੋ ਮਾਂ ਉਸ ਚੱਪਲ ਨੂੰ ਵਾਪਸ ਕਰਨ ਲਈ ਨਾ ਬੋਲ ਸਕੇ ਆਪਣੀ ਬੇਟੀ ਦੀ ਇਹ ਗੱਲ ਸੁਣ ਕੇ ਉਸਦੇ ਪਿਤਾ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ ਅਤੇ ਉਸਨੇ ਆਪਣੀ ਧੀ ਉੱਤੇ ਬਹੁਤ ਗਰਵ ਮਹਿਸੂਸ ਕੀਤਾ ਅਤੇ ਉਸਦੀ ਮਾਂ ਵੀ ਦਰਵਾਜ਼ੇ ਤੇ ਖੜੀ ਆਪਣੀ ਬੇਟੀ ਦੀਆਂ ਸਾਰੀਆਂ ਗੱਲਾਂ ਸੁਣ ਰਹੀ ਸੀ ਉਹ ਵੀ ਮਨ ਹੀ ਮਨ ਬਹੁਤ ਖੁਸ਼ ਹੋਈ ਅਤੇ ਸੋਚਣ ਲੱਗੀ ਕਿ ਮੇਰੀ ਇੰਨੀ ਛੋਟੀ ਜਹੀ ਬੱਚੀ ਵਿੱਚ ਕਿੰਨੀ ਵੱਡੀ ਸਮਝ ਹੈ ਫਿਰ ਨੀਸ਼ਾ ਦੇ ਮਾਤਾ ਪਿਤਾ ਇੱਕ ਦੂਜੇ ਵੱਲ ਦੇਖ ਕੇ ਬਹੁਤ ਖੁਸ਼ ਹੋਏ ਅਤੇ ਆਪਣੀ ਬੇਟੀ ਨੀਸ਼ਾ ਨੂੰ ਲਾਡ ਪਿਆਰ ਕਰਨ ਲੱਗ ਪਏ ਸੋ ਦੋਸਤੋ ਸਾਨੂੰ ਵੀ ਇਸੇ ਤਰ੍ਹਾਂ ਆਪਣੇ ਮਾਤਾ ਪਿਤਾ ਦੀ ਮਜਬੂਰੀ ਨੂੰ ਸਮਝਣਾ ਚਾਹੀਦਾ ਹੈ ਦੋਸਤੋ ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਧੰਨਵਾਦ ਜੀ